ਸੰਗ ਚਲਤ ਹੈ ਹਮ ਭੀ ਚਲਨਾ। ਘੱਟੋ ਘੱਟ ਤੂੰ ਆਪਣੇ ਸੰਗੀ ਸਾਥੀਆਂ ਵੱਲ ਹੀ ਦੇਖ ਲੈ, ਜਿਹੜੇ ਤੇਰੇ ਨਾਲ ਰਹਿਣ ਵਾਲੇ ਸਨ, ਅੱਜ ਉਹ ਹੈਗੇ ਨੇ ਧਰਤੀ ਤੇ? ਸਰੀਰ ਕਰਕੇ ਕੀ ਤੇਰੇ ਵੱਡੇ ਵਡੇਰੇ ਨਜ਼ਰ ਆਉਂਦੇ ਨੇ? ਕੀ ਸਰੀਰ ਕਰਕੇ ਤੇਰੇ ਆਂਢ ਗੁਆਂਢ, ਸਮਾਜ, ਸਿਟੀ ਦੇ ਵਿੱਚ ਜਿਹੜੇ ਜਿਉਂਦੇ ਲੋਕ ਸਨ, ਅੱਜ ਉਹ ਨਜ਼ਰ ਆਉਂਦੇ ਨੇ? ਜੋ ਚਲੇ ਗਏ, ਉਹਨਾਂ ਦੇ ਸੰਸਕਾਰ ਦੇ ਭੋਗ ਤੇ ਜਾਣ ਵਾਲਿਆ, ਤੂੰ ਉਹਨਾਂ ਦੇ ਘਰ ਜਾ ਕੇ ਇਹ ਤਾਂ ਆਖਦਾ ਰਿਹਾ ਕਿ ਬਹੁਤ ਅਫਸੋਸ ਹੋਇਆ ਹੈ। ਤੂੰ ਇਹ ਤਾਂ ਰੱਟਾ ਮਾਰ ਲਿਆ ਕਿ ਬੜਾ ਅਫਸੋਸ ਹੋਇਆ ਹੈ, ਪਰ ਆਪਣੇ ਅੰਦਰ ਝਾਤੀ ਮਾਰ ਕੇ ਵੇਖ, ਤੇਰੇ ਕੋਲ ਸਮਾਂ ਹੈ, ਤੇਰੇ ਕੋਲ ਮੌਕਾ ਹੈ, ਉਹ ਤਾਂ ਚਲਾ ਗਿਆ ਦੁਨੀਆ ਤੋਂ, ਤੇ ਤੈਨੂੰ ਅਫਸੋਸ ਕਰਨਾ ਹੁੰਦਾ ਹੈ, ਪਰ ਤੂੰ ਆਪਣੇ ਅੰਦਰ ਝਾਤੀ ਮਾਰ ਕੇ ਵੇਖ, ਤੇਰੇ ਕੋਲ ਸਭ ਕੁਝ ਹੁੰਦਿਆਂ ਤੂੰ ਕੁਝ ਨਹੀਂ ਖੱਟ ਪਾ ਰਿਹਾ। ਇਹ ਸਭ ਤੋਂ ਵੱਡੇ ਅਫਸੋਸ ਵਾਲੀ ਗੱਲ ਹੈ। ਤੂੰ ਇਹ ਅਫਸੋਸ ਕਰ ਕਿ ਮੈਂ ਜਿਉਂਦਾ ਜਾਗਦਾ ਕੁਝ ਨਹੀਂ ਕਰ ਪਾ ਰਿਹਾ, ਉਹ ਤਾਂ ਚਲੇ ਗਏ ਤੇ ਮੈਂ ਅਫਸੋਸ ਕਰਦਾ। ਅਵਰ ਮੂਏ ਕਿਆ ਸੋਗ ਕਰੀਜੈ, ਤਉ ਕੀਜੈ ਜੋ ਆਪਨ ਜੀਜੈ। ਜੇ ਸਦਾ ਆਪ ਜਿਉਂਦੇ ਰਹਿਣਾ ਹੋਵੇ ਤਾਂ ਤੇ ਦੂਜੇ ਦੇ ਗਿਆਂ ਦਾ ਅਫਸੋਸ ਕਰਨਾ ਜਾਇਜ਼ ਹੈ। ਤੈਨੂੰ ਤੇ ਆਪਣਾ ਕੋਈ ਨਹੀਂ ਪਤਾ। ਹਮ ਆਦਮੀ ਹਾਂ ਇੱਕ ਦਮੀ, ਅਸੀਂ ਤਾਂ ਬੰਦੇ ਹੀ ਇੱਕ ਦਮ ਦੇ ਹਾਂ। ਮੋਹਲਤ ਮੋਹਤ ਨਾ ਜਾਣਾ, ਹਰ ਜਪਦਿਆਂ ਖਿਨ ਢਿੱਲ ਨਾ ਕੀਚੈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੇ ਕਿ ਨਾ ਆਵੇ ਰਾਮ। ਕਰਨਾ ਕੂਚ ਰਹਿਨ ਥਿਰ ਨਾਹੀ, ਸੰਗ ਚਲਤ ਹੈ ਹਮ ਭੀ ਚਲਨਾ। ਦੂਰ ਗਵਨ, ਇਹ ਸਫ਼ਰ ਬੜਾ ਲੰਮਾ ਹੈ। ਦੂਰ ਗਵਨ ਸਿਰ ਊਪਰ ਮਰਨਾ, ਪਰ ਮੌਤ ਤੇਰੇ ਸਿਰ ਤੇ ਖਲੋਤੀ ਹੈ, ਮੌਤ ਸਿਰ ਤੇ ਖਲੋਤੀ ਹੈ। ਤੂੰ ਭਲਿਆ ਸਫ਼ਰ ਲੰਮਾ ਤੈਅ ਕਰਨਾ ਹੈ, ਇਸ ਕਰਕੇ ਇਸ ਭੁਲੇਖੇ 'ਚ ਨਾ ਰਹੀਂ ਕਿ ਅਜੇ ਕੱਲ੍ਹ ਕਰ ਲਵਾਂਗੇ, ਅੱਜ ਤੁਰ ਪੈ। ਇੱਕ ਮੈਂ ਹੋਰ ਬੇਨਤੀ ਕਵਾਂ ਔਰ ਸੰਖੇਪ ਅਰਥ ਰੱਖ ਕੇ ਸਮਾਪਤੀ ਵੱਲ ਆਵਾਂ। ਸਾਡੇ ਪਰਿਵਾਰ ਦੇ ਬੱਚੇ ਵੀ ਬਜ਼ੁਰਗਾਂ ਨੂੰ ਹੱਥ ਲਾਉਂਦੇ ਨੇ ਨਾ, ਪੈਰੀਂ ਹੱਥ ਲਾਉਂਦੇ ਨੇ, ਫਤਿਹ ਬੁਲਾਉਣ, ਮਿਲਣ, ਤੇ ਸਾਡੇ ਅੰਦਰ ਚਾਹਤ ਪਤਾ ਹੈ ਕਿਹੜੀ ਬੈਠੀ ਹੈ? ਵੱਡੀਆਂ ਉਮਰਾਂ ਦੀ। ਅਸੀਂ ਆਸ਼ੀਰਵਾਦ ਉਹਨਾਂ ਨੂੰ ਦੇਣ ਲੱਗਿਆਂ ਕਹਿੰਦੇ ਹਾਂ, ਬੇਟਾ, ਤੁਹਾਡੀਆਂ ਲੰਮੀਆਂ ਉਮਰਾਂ ਹੋਣ, ਕਿਉਂਕਿ ਅਸੀਂ ਵੀ ਅਰਦਾਸਾਂ ਲੰਮੀਆਂ ਉਮਰਾਂ ਦੀਆਂ ਕਰਾਉਂਦੇ ਹਾਂ। ਅਸੀਂ ਬੱਚਿਆਂ ਨੂੰ ਕਹਿੰਦੇ ਹਾਂ, ਤੁਹਾਡੀਆਂ ਲੰਮੀਆਂ ਉਮਰਾਂ ਹੋਣ। ਬੱਚਿਆਂ ਦੇ ਸਿਰ ਤੇ ਹੱਥ ਧਰ ਕੇ ਕਹਿੰਦੇ ਹਾਂ, ਸਦਾ ਜਵਾਨੀਆਂ ਮਾਣੋ। ਅਸੀਂ ਬੱਚਿਆਂ ਦੇ ਸਿਰ ਤੇ ਹੱਥ ਧਰ ਕੇ ਕਹਿੰਦੇ ਹਾਂ, ਸਾਡੀ ਉਮਰ ਤੁਹਾਨੂੰ ਲੱਗ ਜਾਏ, ਪਰ ਸੱਚ ਜਾਣਿਓ, ਸਾਰੇ ਆਸ਼ੀਰਵਾਦ ਫੋਕੇ ਜੇ, ਇਹ ਫੋਕੇ ਨੇ। ਉਹਨਾਂ ਦਾ ਪਿਤਾ ਦਾ, ਮਾਂ ਦਾ, ਦਾਦੀ ਦਾ, ਦਾਦੇ ਦਾ ਬੱਚੇ ਨਾਲ ਪਿਆਰ ਹੋ ਸਕਦਾ ਹੈ, ਪਰ ਸਿੱਖੋ ਮਾਤਾ ਗੁਜਰ ਕੌਰ ਕੋਲੋਂ ਆਸ਼ੀਰਵਾਦ ਦੇਣਾ। ਸਿੱਖੋ ਉਸ ਦਾਦੀ ਕੋਲੋਂ ਜਿਹੜੀ ਆਪਣੇ 7 ਸਾਲ ਦੇ ਬੱਚੇ ਦੇ ਸਿਰ ਤੇ ਹੱਥ ਧਰ ਕੇ ਇਹ ਨਹੀਂ ਕਹਿੰਦੀ ਕਿ ਬੱਚਿਓ, ਤੁਹਾਡੀ ਲੰਮੀ ਉਮਰ ਹੋਵੇ। ਉਹ ਦਾਦੀ ਕਹਿੰਦੀ ਹੈ, ਬੱਚਿਓ, ਉਮਰ ਭਾਵੇਂ ਇੰਨੀ ਭੋਗ ਕੇ ਜਾਇਓ, ਪਰ ਗੁਰੂ ਦੇ ਵੱਲ ਪਿੱਠ ਨਾ ਕਰਿਓ। ਉਮਰ ਭਾਵੇਂ ਇੰਨੀ ਭੋਗ ਕੇ ਜਾਇਓ, ਪਰ ਆਪਣੇ ਬਾਪੂ ਦੀ ਪੱਗ ਨੂੰ ਲਾਜ ਨਾ ਲਾਇਓ। ਉਮਰ ਬੇਟਾ ਭਾਵੇਂ ਤੁਹਾਡੀ ਇੱਥੇ ਹੀ ਮੁੱਕ ਜਾਏ, ਪਰ ਆਪਣੇ ਪੰਥ ਦੀ ਪੱਗ ਦਾ ਕਿਤੇ ਧਿਆਨ ਨਾ ਭੁੱਲਿਓ। ਪਰ ਅੱਜ ਪਰ ਅਸੀਂ ਹੋਰ ਆਸ਼ੀਰਵਾਦ ਵਿੱਚ ਪੈ ਗਏ, ਸਾਡੀਆਂ ਲਾਲਸਾਵਾਂ ਹੋਰ ਬੰਨੇ ਜੁੜੀਆਂ। ਅੱਜ ਗੁਰੂ ਦੇਵ ਪਾਤਸ਼ਾਹ ਕਹਿੰਦੇ ਨੇ, ਦੂਰ ਗਵਨ ਸਿਰ ਊਪਰ ਮਰਨਾ। ਜੇ ਤੈਨੂੰ ਇਹ ਚੇਤੇ ਰਵੇ, ਜਿਨ ਜੀਉ ਦੀਆ, ਜਿਸ ਮਾਲਕ ਨੇ, ਜੀਉ ਦਾ ਅਰਥ ਹੈ ਜਿੰਦ ਬਣਾ ਕੇ ਅੰਦਰ ਤੇਰੇ ਪਾਈ। ਆਹ ਜਿਹੜੀ ਅੰਦਰ ਮਸ਼ੀਨਰੀ ਚੱਲ ਰਹੀ ਹੈ, ਤੂੰ ਇਹ ਬਣਾਈ ਨਹੀਂ ਹੈ, ਇਹ ਜਿਹਨੇ ਬਣਾਈ ਹੈ, ਜਿਹਨੇ ਸਾਰਾ ਕੁਝ ਅੰਦਰ ਫਿੱਟ ਤੇਰੇ ਕੀਤਾ। ਜਿਨ ਜੀਉ ਦੀਆ ਸੋ ਰਿਜ਼ਕ ਅੰਬਰਾਵੈ। ਤੇ ਉਹਨੇ ਤੈਨੂੰ ਰਿਜ਼ਕ ਨਹੀਂ ਸੀ ਦੇਣਾ? ਜਿਹਨੇ ਤੈਨੂੰ ਸਰੀਰ ਦੇ ਦਿੱਤਾ ਬਿਨਾਂ ਮੰਗਿਆ, ਜਿਹਨੇ ਤੈਨੂੰ ਕਾਇਆ ਸੁੰਦਰ ਦੇਤੀ, ਕੀ ਉਹ ਭਲਾ ਦਾਣਿਆਂ ਤੋਂ ਤੈਨੂੰ ਮੁਹਤਾਜ ਰੱਖਦਾ? ਸਤਿਗੁਰ ਦੀ ਬਾਣੀ ਬਾਕਮਾਲ ਇੱਕ ਗੱਲ ਕਹਿ ਗਈ ਹੈ। ਸਤਿਗੁਰੂ ਕਹਿੰਦੇ ਨੇ, ਜਦੋਂ ਅਸੀਂ ਬੱਚਾ ਕਿਤੇ ਪੜ੍ਹਨੇ ਵੀ ਪਾਉਂਦੇ ਹਾਂ ਨਾ, ਅਸੀਂ ਸੋਚਦੇ ਹਾਂ ਕਿ ਸਾਡਾ ਬੱਚਾ ਰਵੇਗਾ ਕਿੱਥੇ, ਸਾਡਾ ਬੱਚਾ ਖਾਏਗਾ ਕੀ, ਸਾਡਾ ਬੱਚਾ ਕਿਹੋ ਜਿਹੀ ਪੜ੍ਹਾਈ ਕਰੇਗਾ। ਅਸੀਂ ਸਾਰਾ ਕੁਝ ਪਹਿਲਾਂ ਇੰਤਜ਼ਾਮ ਵੇਖਦੇ ਹਾਂ, ਬੱਚਾ ਮਗਰੋਂ ਦੀ ਉੱਥੇ ਭੇਜਦੇ ਹਾਂ। ਪਰ ਕਹਿੰਦੇ ਆਪਣਾ ਬੱਚਾ ਤਾਂ ਸਾਰਾ ਕੁਝ ਦੇ ਕੇ ਤੂੰ ਭੇਜਿਆ, ਪਰ ਜਦੋਂ ਭਲਿਆ ਤੂੰ ਰੱਬ ਕੋਲੋਂ ਮੰਗਦਾ ਹੈ, ਗਿਲੇ ਸ਼ਿਕਵੇ ਕਰਦਾ ਹੈ, ਇਹ ਗੱਲ ਭੁੱਲ ਜਾਂਦਾ ਹੈ ਕਿ ਰੱਬ ਵੀ ਸਾਡਾ ਬਾਪੂ ਹੈ, ਜਿਹਨੇ ਇਸ ਧਰਤੀ ਤੇ ਸਾਨੂੰ ਪੈਦਾ ਕਰਨ ਤੋਂ ਪਹਿਲਾਂ, ਬਣਾਉਣ ਤੋਂ ਪਹਿਲਾਂ ਸਾਡੀਆਂ ਸਹੂਲਤਾਂ ਦੇ ਇੰਤਜ਼ਾਮ ਕਰ ਦਿੱਤੇ। ਪਹਿਲੋਂ ਦੇ ਤੈ ਰਿਜ਼ਕ ਸੰਬਾਹਾ, ਪਿੱਛੋਂ ਦੇ ਤੈ ਜੰਤ ਉਪਾਹਾ। ਜੰਤ ਰੱਬ ਨੇ ਮਗਰੋਂ ਧਰਤੀ ਤੇ ਭੇਜਿਆ, ਉਹਨੇ ਮਾਂ ਦੇ ਰਾਹੀਂ ਦੁੱਧ ਦਾ ਇੰਤਜ਼ਾਮ ਪਹਿਲਾਂ ਕਰ ਦਿੱਤਾ, ਉਹਨੇ ਸਾਡੀਆਂ ਖੁਰਾਕ ਪਹਿਲਾਂ ਬਣਾ ਦਿੱਤੀਆਂ ਧਰਤੀ ਤੇ। ਅਸੀਂ ਉਹਦੇ ਪਿੱਛੇ ਹੀ ਦਰ ਦਰ ਦੇ ਮੁਹਤਾਜ ਬਣੇ ਫਿਰਦੇ ਹਾਂ। ਆਪਣੀਆਂ ਸਹੂਲਤਾਂ ਦੇ ਪਿੱਛੇ, ਦੋ ਕੌਡੀਆਂ ਦੇ ਪਿੱਛੇ, ਮਾਫ਼ ਕਰਿਓ, ਅਸੀਂ ਕਿਹੜੀ ਥਾਂ ਨਹੀਂ ਛੱਡਦੇ। ਅਸੀਂ ਫਿਰ ਇਸ ਬਾਪੂ ਨੂੰ ਤਿਆਗਣ ਲੱਗਿਆਂ ਚਿੱਤ ਨਹੀਂ ਜੇ ਲਾਉਂਦੇ। ਇੱਥੇ ਚਾਰ ਹਾਜ਼ਰੀਆਂ ਐਤਵਾਰ ਭਰੀਆਂ ਹੋਣ, ਸਾਡੀ ਮੰਗ ਨਾ ਪੂਰੀ ਹੋਵੇ, ਪਤਾ ਉਦੋਂ ਲੱਗਦਾ ਹੈ ਪੰਜਵੇਂ ਦਿਨ। ਫਿਰ ਗੁਰਦੁਆਰੇ ਐਤਵਾਰ ਨਹੀਂ ਆਉਂਦਾ ਉਹ। ਉਹ ਕਹਿੰਦਾ ਕਿਸੇ ਨੇ ਮੈਨੂੰ ਸਿਆਣੇ ਦੀ ਖਬਰ ਪਾਈ ਹੈ, ਕਿਸੇ ਨੇ ਮੈਨੂੰ ਦੱਸਿਆ ਫਲਾਣੇ ਮਹਾਂਪੁਰਖ ਬੜੇ ਕਰਨੀ ਵਾਲੇ ਨੇ, ਫਿਰ ਇੱਥੇ ਕੌਣ ਆਵੇ? ਪਰ ਇੱਥੇ ਤਾਂ ਭਗਤ ਕਬੀਰ ਸਾਹਿਬ ਕਹਿੰਦੇ ਨੇ, ਰੇ ਜੀਅ ਨਿਲੱਜ, ਹੇ ਬੇਸ਼ਰਮ ਮਨਾ, ਰੇ ਜੀਅ ਨਿਲੱਜ, ਲਾਜ ਤੋਹੇ ਨਾਹੀ। ਤੈਨੂੰ ਆਪਣੀ ਤਾਂ ਨਹੀਂ, ਘੱਟੋ ਘੱਟ ਪਿਤਾ ਦੀ ਤਾਂ ਪਰਵਾਹ ਕਰਨੀ ਚਾਹੀਦੀ ਸੀ। ਜਾ ਕੋ ਠਾਕੁਰ ਊਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਈ। ਉਹ ਪਰਾਏ ਘਰ ਜਾਂਦਾ ਸੋਭਦਾ ਨਹੀਂ, ਜਿਹਦਾ ਬਾਪੂ ਏਡਾ ਅਮੀਰ ਹੋਵੇ। ਤਿਆਗ ਸੁਆਮੀ ਆਨ ਕੋ ਚਿਤਵਤ, ਮੂੜ ਮੁਗਧ ਖਲ ਖਰ ਤੇ। ਖਰ ਦਾ ਅਰਥ ਹੈ ਖੋਤਾ, ਮੂੜ ਦਾ ਅਰਥ ਹੈ ਅੱਤ ਦਾ ਮੂਰਖ ਬੰਦਾ, ਜਿਹੜਾ ਆਪਣੇ ਮਾਲਕ ਨੂੰ ਤਿਆਗ ਦੇਵੇ ਆਪਣੀਆਂ ਸਹੂਲਤਾਂ ਦੇ ਪਿੱਛੇ, ਪਦਾਰਥਾਂ ਦੇ ਪਿੱਛੇ, ਉਹ ਕਿਹੋ ਜਿਹਾ ਸਿਆਣਾ ਅਖਵਾਏਗਾ ਭਲਾ? ਤਿਆਗ ਸੁਆਮੀ ਆਨ ਕੋ ਚਿਤਵਤ, ਮੂੜ ਮੁਗਧ ਖਲ ਖਰ ਤੇ, ਕਾਗਰ ਨਾਮ ਲੰਘੇ ਕਤ ਸਾਗਰ। ਕੋਈ ਕਾਗਜ਼ ਦੀਆਂ ਬੇੜੀਆਂ ਤੇ ਵੀ ਸਾਧ ਸੰਗਤ ਕਦੀ ਪਾਰ ਲੰਘਿਆ? ਕਾਗਜ਼ ਦੀ ਕੋਈ ਵੱਡੀ ਸਾਰੀ ਬੇੜੀ ਬਣਾ ਕੇ ਆਵਾਜ਼ ਮਾਰੇ ਕਿ ਆਓ ਇਹਦੇ 'ਚ ਤੁਹਾਨੂੰ ਪਾਰ ਲੰਘਾ ਦਈਏ, ਗੁਰੂ ਕਹਿੰਦੇ ਮਗਰ ਨਾ ਲੱਗ ਜਾਈਂ ਕਿਤੇ। ਉਹ ਕਾਗਜ਼ ਦੀਆਂ ਬੇੜੀਆਂ ਤੇ ਤਰਨ ਵਾਲੇ ਕਦੀ ਭਲਿਆ ਪਾਰ ਨਹੀਂ ਲੰਘੇ। ਕਾਗਜ਼ ਤਾਂ ਆਪ ਗਲ ਜਾਂਦਾ, ਤੈਨੂੰ ਪਾਰ ਕਿੱਥੇ ਲੰਘਾਏਗਾ? ਤੂੰ ਤਾਂ ਭਲਿਆ ਉਹਨਾਂ ਲੋਕਾਂ ਦੇ ਮਗਰ ਤੁਰਦਾ ਫਿਰਦਾ ਜਿਹੜੇ ਆਪ ਇਸ ਧਰਤੀ ਤੇ ਨਾ ਰਹੇ, ਜਿਹੜੇ ਸਰੀਰ ਕਰਕੇ ਆਪ ਨਾ ਅਮਰ ਹੋ ਸਕੇ, ਉਹ ਤੈਨੂੰ ਕਿਵੇਂ ਪਾਰ ਲੰਘਾਉਣਗੇ? ਕਾਗਰ ਨਾਵ ਲੰਘੇ ਕਤ ਸਾਗਰ, ਬਿਰਥਾ ਕਹਿਤ ਹਮ ਤਰਤੇ। ਤੂੰ ਸ਼ਬਦ ਦਾ ਆਸਰਾ ਫੜ, ਤੂੰ ਕਹਿ ਕਿ ਮੇਰਾ ਸ਼ਬਦ ਹੀ ਮੇਰਾ ਗੁਰੂ ਬੇੜੀ ਹੈ। ਗੁਰ ਬੇੜੀ ਤੁਲਹਾ ਗੁਰੂ, ਮੇਰਾ ਗੁਰੂ ਹੀ ਮੇਰੇ ਵਾਸਤੇ ਜਹਾਜ਼ ਹੈ ਜਿਹਨੇ ਮੈਨੂੰ ਪਾਰ ਲਾਉਣਾ ਹੈ। ਪਾਤਸ਼ਾਹ ਕਹਿੰਦੇ ਇਹ ਫਿਕਰ ਤੈਨੂੰ ਛੱਡ ਦੇਣੀ ਚਾਹੀਦੀ ਹੈ। ਜਿਨ ਜੀਉ ਦੀਆ ਸੋ ਰਿਜ਼ਕ ਅਮਰਾਵੈ, ਸਭ ਘਟ ਭੀਤਰ ਹਾਟ ਚਲਾਵੈ। ਉਹ ਸਾਰੇ ਅੰਦਰ ਬੈਠ ਕੇ ਇਹ ਸਾਰੇ ਕਿਰਤਗਾਰ ਦੇ ਸਾਧਨ ਬਣਾਉਂਦਾ ਹੈ। ਜਨਮ ਸਿਰਾਨੋ ਪੰਥ ਨਾ ਸਵਾਰਾ। ਤੂੰ ਆਪਣੇ ਜੀਵਨ ਨੂੰ, ਜਨਮ ਨੂੰ, ਸਮੇਂ ਨੂੰ ਗਵਾ ਲਿਆ, ਪਰ ਆਪਣੇ ਜੀਵਨ ਦਾ ਪੰਧ ਨਾ ਮੁਕਰਰ ਕਰ ਸਕਿਆ, ਉਸ ਬੰਨੇ ਨਾ ਤੁਰ ਸਕਿਆ। ਜਨਮ ਸਿਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਦਹਿ ਦਿਸ ਅੰਧਿਆਰਾ। ਪਰ ਸ਼ਾਮਾਂ ਪਈਆਂ, ਸੂਰਜ ਡੁੱਬਿਆ ਤੇ ਰਾਤ ਹੋ ਗਈ, ਕੁਝ ਨਜ਼ਰ ਨਹੀਂ ਆਉਂਦਾ। ਜਦੋਂ ਤੇਰੇ ਭਲਿਆ ਇਹ ਮੌਤ ਦੇ ਨਾਲ ਸਾਰੇ ਇੰਦਰੇ ਇਹ ਜਦੋਂ ਬੰਦ ਹੋ ਗਏ, ਕੰਮ ਕਰਨੋਂ ਛੱਡ ਗਏ, ਉਦੋਂ ਤੇਰੇ ਅੰਦਰ ਕੇਵਲ ਰਾਤ ਰਹਿ ਜਾਏਗੀ, ਹੋਰ ਤੇਰੇ ਕੋਲ ਕੋਈ ਚਾਨਣ ਨਹੀਂ ਰਹਿਣਾ। ਸਾਂਝ ਪਰੀ ਦਹਿ ਦਿਸ ਅੰਧਿਆਰਾ, ਕਹਿ ਰਵਿਦਾਸ ਨਿਦਾਨ ਦੀਵਾਨੇ। ਨਿਦਾਨ ਦਾ ਅਰਥ ਹੈ ਅਖੀਰ। ਹੇ ਦੀਵਾਨੇ ਬੰਦਿਆ, ਅਣਜਾਣ ਬੰਦਿਆ, ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਜਿਹੜੀ ਦੁਨੀਆ ਦੇ ਮਗਰ ਤੂੰ ਲੁਕੀ ਫਿਰਦਾ ਹੈ, ਇਹ ਫਨ ਖਾਨੇ ਦਾ ਅਰਥ ਹੈ ਫਨਾ ਹੋਣ ਵਾਲੀ ਹੈ। ਲੋਕਾਂ ਨਾ ਸਲਾਹ ਜੋ ਮਰ ਵੰਝਸੀ। ਤੂੰ ਲੋਕਾਂ ਦੀਆਂ ਖੁਸ਼ਾਮਦਾਂ ਨਾ ਕਰ, ਤੂੰ ਆਪਣੇ ਉਸ ਮਾਲਕ ਪ੍ਰਭੂ ਨੂੰ ਚੇਤੇ ਕਰ। ਮੈਂ ਵੱਧ ਸਮਾਂ ਲਿਜਾਣ ਦਾ ਖਿਮਾ ਦਾ ਜਾਚਕ ਹਾਂ, ਕਿਉਂਕਿ ਮੈਂ ਦੇਖ ਰਿਹਾ ਸਾਂ ਕਿ ਇੱਥੇ ਸਾਰੇ ਸਮਾਂ ਵਧੇਰੇ ਲਿਜਾ ਰਹੇ ਸਨ ਤੇ ਮੈਂ ਮਨ ਬਣਾ ਕੇ ਆਇਆ ਸਾਂ ਕਿ ਕਸਰ ਮੈਂ ਵੀ ਕੱਢ ਲਾਂਗਾ। ਜਿੰਨਾ ਸਮਾਂ ਮਿਲੇਗਾ ਸ਼ਬਦ ਦੀ ਪੂਰੀ ਵਿਚਾਰ ਤੇ ਅੰਦਰ ਦੀਆਂ ਭਾਵਨਾਵਾਂ ਸੰਗਤ ਨਾਲ ਸਾਂਝੀਆਂ ਕਰ ਲਵਾਂਗੇ, ਕਿਉਂਕਿ ਅਖੀਰਲਾ ਦਿਨ ਹੈ, ਹੋ ਸਕਦਾ ਫਿਰ ਕੋਈ ਸਬੱਬ ਬਣੇ ਨਾ ਬਣੇ, ਪਰ ਅੱਜ ਜੋ ਪਾਤਸ਼ਾਹ ਦੀ ਬਾਣੀ ਅੱਜ ਵਿਚਾਰ ਰਹੇ ਹਾਂ, ਉਸ ਨੂੰ ਅੱਜ ਅਸੀਂ ਸਾਰੇ ਅਪਣਾ ਕੇ ਜਾਈਏ। ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਾਂ ਕਿ ਜ਼ਰੂਰ ਯਤਨ ਕਰੋ, ਆਪ ਯਤਨ ਕਰੋ, ਇੱਕ ਇੱਕ ਅੱਜ ਹੀ ਆਪਣਾ ਮਨ ਬਣਾ ਕੇ ਸਹਿਜ ਪਾਠ ਪ੍ਰਾਰੰਭ ਕਰ ਦਿਓ। ਜੇ ਗੁਰਮੁਖੀ ਨਹੀਂ ਆਉਂਦੀ, ਸਤਿਕਾਰਯੋਗ ਭਾਈ ਸਾਹਿਬਾਨਾਂ ਦੇ ਕੋਲੋਂ ਆ ਕੇ ਕਲਾਸਾਂ ਲਵੋ। ਗੁਰਦੁਆਰੇ ਦੇ ਵਿੱਚ ਅਰੇਂਜਮੈਂਟ ਹੋਵੇ, ਪ੍ਰਬੰਧਕ ਵੀਰਾਂ ਨੂੰ ਤੁਸੀਂ ਇਹ ਕਹੋ ਕਿ ਸਾਡੇ ਲਈ ਕੋਈ ਇਹੋ ਜਿਹਾ ਪ੍ਰਬੰਧ ਗੁਰਦੁਆਰੇ 'ਚ ਹੋਵੇ, ਸਾਨੂੰ ਇੱਕ ਇੱਕ ਅੱਖਰ ਬਾ ਕਮਾਲ ਬਾਣੀ ਦਾ ਪੜ੍ਹ ਕੇ ਸਮਝ ਆਉਣਾ ਚਾਹੀਦਾ ਹੈ। ਕਦੋਂ ਤੱਕ ਅਸੀਂ ਸਹਾਰੇ ਲੋਚਦੇ ਰਵਾਂਗੇ? ਆਪ ਗੁਰੂ ਅੱਗੇ ਰਜੋਈ ਕਰਨਾ ਸਿੱਖੀਏ, ਆਪ ਮਾਲਕ ਨਾਲ ਪਿਆਰ ਪਾਉਣਾ ਸਿੱਖੀਏ। ਬੇਅੰਤ ਬੇਅੰਤ ਭੁੱਲਾਂ ਗਲਤੀਆਂ ਮੇਰੀਆਂ, ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਕਿ ਜਿਨ੍ਹਾਂ ਨੇ ਇਹ ਸਬੱਬ ਬਖਸ਼ਿਸ਼ ਕੀਤਾ, ਅਜਿਹਾ ਮਾਹੌਲ ਬਣਾਇਆ ਔਰ ਆਪ ਜੀ ਦੇ ਸੇਵਾ ਦੇ ਵਿੱਚ ਪਾਤਸ਼ਾਹ ਜੀ ਨੇ ਇਹ ਸਮਾਂ ਜੋ ਪਾਤਸ਼ਾਹ ਨੇ ਉਦਮ ਉਪਰਾਲਾ ਦੇ ਕੇ ਨਵਾਜਿਆ ਹੈ। ਔਰ ਪ੍ਰਬੰਧਕ ਕਮੇਟੀ ਦਾ ਕੋਟਾਨ ਕੋਟ ਧੰਨਵਾਦ, ਸਮੂਹ ਸੰਗਤ ਦਾ ਸ਼ੁਕਰਗੁਜ਼ਾਰ ਜਿਨ੍ਹਾਂ ਸਾਰਿਆਂ ਦੇ ਉਦਮ ਸਦਕੇ ਇਹ ਸਮਾਗਮ ਸਫਲੇ ਨਜ਼ਰ ਆ ਰਹੇ ਨੇ। ਪਾਤਸ਼ਾਹ ਜੀ ਇਸੇ ਤਰ੍ਹਾਂ ਆਉਣ ਵਾਲੇ ਸਮਾਗਮਾਂ 'ਚ, ਆਉਣ ਵਾਲੇ ਦੀਵਾਨਾਂ 'ਚ ਇਸ ਤਰ੍ਹਾਂ ਕਿਰਪਾ ਕਰਦੇ ਰਹਿਣ। ਮੈਨੂੰ ਖੁਸ਼ੀ ਹੋਈ ਇਹ ਦੇਖ ਕੇ ਕਿ ਜਿਹੜੇ ਸਿਆਟਲ ਤੋਂ ਜਾਂ ਕੈਲੀਫੋਰਨੀਆ ਤੋਂ ਕਿੱਥੋਂ ਕਿੱਥੋਂ ਚੱਲ ਕੇ ਸਾਰੇ ਇੱਥੇ ਪਹੁੰਚੇ ਨੇ। ਅਸੀਂ ਰਲ ਕੇ ਜਦੋਂ ਦਾ ਸਿਰ ਜੋੜ ਕੇ ਬੈਠਾਂਗੇ, ਉਹ ਦਿਨ ਦੂਰ ਨਹੀਂ ਕਿ ਜਿਹੜੀ ਅਸੀਂ ਅੱਜ ਕੇਵਲ ਮੂੰਹ ਜ਼ਬਾਨੀ ਗੱਲ ਕਰ ਰਹੇ ਹਾਂ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੈ ਠਾਉ, ਉਹ ਫਿਰ ਕੇਵਲ ਧਰਤੀ ਦਾ ਕੋਈ ਟੁਕੜਾ ਨਹੀਂ ਹੋਏਗਾ ਬੇਗਮਪੁਰਾ, ਉਹ ਅਸੀਂ ਦੁਨੀਆ 'ਚ ਸਾਬਤ ਕਰਕੇ ਜਾਵਾਂਗੇ। ਸਤਿਗੁਰੂ ਇਸ ਸਾਰਿਆਂ ਨੂੰ ਬਲ ਬਖਸ਼ਿਸ਼ ਕਰਨ। ਬੇਅੰਤ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ ਕਰਦੇ ਹਾਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।